ਅਸੀਂ ਉਹ ਟਾਈਮ ਸੀ ਨਾ ਜਿਹੜਾ ਯੂਨੀਵਰਸਿਟੀ ਵਾਲਾ, ਉਦੋਂ ਬੱਬੂ ਨੂੰ ਵੀ ਮੈਂ ਦੇਖਿਆ ਪਹਿਲੀ ਵਾਰੀ।
Babbu Maan ਸਾਹਿਬ ਨੂੰ।
ਹਾਂ, babbu maan ਨੂੰ। ਤੇ ਇਹ ਵੀ ਹੁੰਦਾ ਸੀ ਉੱਥੇ, ਮਤਲਬ ਜਿਵੇਂ ਹੁੰਦੇ ਮੁੰਡੇ ਕੁੜੀਆਂ ਨੂੰ ਮਿਲਣ ਆਉਂਦੇ ਆ।
ਹਾਂਜੀ।
ਤੇ ਇਹ ਸ਼ਾਇਦ ਲక్ష్ਮੀ ਬਾਈ Hostel ਦੀ ਗੱਲ ਹੀ ਹੈ। ਤੇ ਮੈਂ ਪੁੱਛਿਆ ਵੀ, ਤੇ ਉਹ ਮੈਨੂੰ ਜਸਪਾਲ, ਕਿਉਂਕਿ ਥੋੜ੍ਹਾ ਵੱਖਰਾ ਤਾਂ ਬੰਦਾ ਸੀਗਾ ਹੀ ਪਹਿਲਾਂ ਤੋਂ ਹੀ ਉਹ, ਦੇਖ ਮੈਂ ਵੀ ਉਹੋ ਜਿਹਾ ਹੀ ਸੀਗਾ।
ਹੂੰ ਹੂੰ
ਤੇ ਉਹ ਜਸਪਾਲ ਨੇ ਮੈਨੂੰ ਦੱਸਿਆ ਵੀ ਇਹ babbu maan ਆ, ਇਹਦਾ ਨਾਮ, ਮੁੰਡਾ ਗਾਉਂਦਾ, ਇਹ ਕੈਸਟ ਵੀ ਕਰੂਗਾ। ਤੇ ਬਹੁਤ ਚੀਜ਼ਾਂ ਹੁੰਦੀਆਂ ਨਾ ਬਚਪਨ 'ਚ, ਤੁਸੀਂ ਛੋਟੀ ਉਮਰ 'ਚ ਜਿਹੜੇ ਬੰਦਿਆਂ ਨੂੰ ਦੇਖਦੇ ਆ, ਬਾਅਦ 'ਚ ਤੁਸੀਂ ਉਹਨਾਂ ਨੂੰ ਵੱਡੇ ਬਣੇ ਵੀ ਦੇਖਦੇ ਹੋ, ਬੜੀ ਚੰਗੀ ਫੀਲ ਆਉਂਦੀ ਹੈ ਜੀ।
ਜੀ ਜੀ। ਮਤਲਬ ਉਦੋਂ ਮੁਲਾਕਾਤ ਨਹੀਂ ਹੋਈ ਤੁਹਾਡੀ babbu maan ਦੇ ਨਾਲ?
ਬੱਬੂ ਨਾਲ ਹੋਈ, ਬਹੁਤ ਬਾਅਦ 'ਚ ਹੋਈ ਮੁਲਾਕਾਤ।
ਅੱਛਾ, ਨਹੀਂ ਫਿਰ ਜ਼ਿਕਰ ਤਾਂ ਕੀਤਾ ਹੋਊਗਾ, ਯੂਨੀਵਰਸਿਟੀ ਦੇਖਿਆ, ਕੁੜੀਆਂ ਦੇ Hostel ਥਾਣੀ ਲక్ష్ਮੀ ਬਾਈ Hostel ਦੇ ਗੇੜੇ ਗੇੜੀਆਂ।
ਅਸੀਂ ਬੱਬੂ, ਹਾਂ ਬੱਬੂ, ਹਾਂ। ਤੇ ਅਸੀਂ ਨਾ, ਮੈਂ ਜਦੋਂ ਟੀ ਸੀਰੀਜ਼ ਨੇ ਮੈਨੂੰ ਬੰਬੇ ਸੱਦਿਆ ਪਹਿਲੀ ਵਾਰੀ, ਉਹ ਵੀ ਬੜੀ ਇੰਟਰਸਟਿੰਗ ਗੱਲ ਆ।
ਜੀ
ਮੈਂ ਬਹੁਤ ਬੰਦਿਆਂ ਨੂੰ ਨਾ ਬਾਈ ਜੀ ਵੀ ਬੰਬੇ ਭੇਜਦਾ ਹੁੰਦਾ ਸੀ, ਕਿਉਂਕਿ ਪੰਜਾਬ ਮੇਲ 'ਤੇ ਟਿਕਟ ਬੁੱਕ ਕਰਾ ਕੇ ਜਾਂਦੇ ਆ ਨਾ, ਪੰਜਾਬ ਮੇਲ ਫਿਰੋਜ਼ਪੁਰ, ਕੋਟਕਪੂਰਾ, ਬਠਿੰਡਾ ਜਾਂਦੀ ਹੈ ਨਾ।
ਜੀ ਜੀ।
ਅਤੇ ਦਰਸ਼ਨ ਦਰਵੇਸ਼ ਬਾਈ ਵੀ, ਇਹਨਾਂ ਨੂੰ ਵੀ ਮੈਂ ਭੇਜਿਆ, ਮਤਲਬ ਟਿਕਟਾਂ ਮੈਂ ਬੁੱਕ ਕਰਾਉਂਦਾ। ਜੀਤ ਜਗਜੀਤ ਦੀ ਐਲਬਮ ਪਹਿਲੀ ਰਿਕਾਰਡ ਹੋਈ ਆ ਬਾਬੂ ਸਿੰਘ ਮਾਨ ਨੇ, ਉਹਨੂੰ ਵੀ ਮੈਂ ਭੇਜਿਆ। ਅਤੇ ਉਹ ਮੈਨੂੰ ਕਹਿ ਦਿੰਦੇ ਸਾਰੇ ਵੀ ਤੂੰ ਵੀ ਚੱਲ। ਮੈਂ ਊਂ ਹੀ ਕਹਿ ਦਿੰਦਾ ਕਿ ਯਾਰ ਮੈਂ ਨਾ ਟ੍ਰੇਨ 'ਤੇ ਨਹੀਂ ਜਾਣਾ, ਮੈਂ ਨਾ ਲੈਂਡ ਕਰੂੰਗਾ, ਵੀ ਜਹਾਜ਼ 'ਤੇ ਜਾਊਂਗਾ।
ਜਾ ਕਿਤੇ ਜਾਊਂਗਾ। ਅੱਛਾ ਜੀ।
ਚਲੋ ਜੀ, ਜਦੋਂ ਮੇਰਾ ਇਹ ਗਾਣਾ ਆਇਆ 2000 'ਚ ਸਿੱਲੀ ਸਿੱਲੀ ਹਵਾ, ਤੇ ਉਦੋਂ 5-4 ਮਹੀਨਿਆਂ ਬਾਅਦ, ਮਤਲਬ ਠੰਡ ਦਾ ਟਾਈਮ ਸੀ, ਇਹ ਗਰਮੀ 'ਚ ਆਈ ਸੀ ਟੇਪ। ਤੇ ਮੈਨੂੰ ਹੰਸ, ਮੈਂ ਉੱਪਰ ਕੋਠੇ 'ਤੇ ਬੈਠਾ ਧੁੱਪ ਸੇਕੀ ਜਾਂਦਾ ਸੀ ਅਤੇ ਗਾਣੇ ਗੁਣੇ ਸੁਣੀ ਜਾਂਦਾ ਹੁੰਦਾ, ਮੈਂ ਕਿਤਾਬਾਂ ਪੜ੍ਹਦਾ, ਮੇਰਾ ਇਹ ਆਮ ਹੀ ਹੁੰਦਾ ਰੂਟੀਨ ਠੰਡ 'ਚ। ਅਤੇ ਮੈਨੂੰ ਹੰਸ ਭਾਈ ਦਾ ਫੋਨ ਆਇਆ, ਮੈਨੂੰ ਕਹਿੰਦੇ ਤੈਨੂੰ ਨਾ ਟੀ ਸੀਰੀਜ਼ ਵਾਲਿਆਂ ਦਾ ਫੋਨ ਆਊਗਾ ਅਤੇ ਤੂੰ ਕੱਲ੍ਹ ਨੂੰ ਬੰਬੇ ਆ ਜਾ।
ਅੱਛਾ।
ਮੈਂ ਜੀ ਠੀਕ ਆ। ਉਹ ਫੋਨ ਕੱਟਣ ਤੋਂ ਪਹਿਲਾਂ ਮੈਨੂੰ ਕਹਿੰਦੇ ਯਾਰ ਆ ਜੀ। ਉਹਨਾਂ ਨੂੰ ਐਂ ਸੀ ਵੀ ਇਹ ਮਸਤ ਮਲੰਗ ਆ, ਇਹਦਾ ਕੀ ਹੈ, ਇਹ ਐਂ ਕਹਦੇ ਵੀ ਛੱਡ ਪਰਾਂ ਕੀ ਲੈਣ ਜਾਣਾ ਜੀ।
ਜੀ ਜੀ ਜੀ।
ਮੈਂ ਕਿਹਾ ਨਹੀਂ ਜੀ, ਮੈਂ ਪੱਕਾ ਆਊਂਗਾ। ਮੈਂ ਕਿਹਾ ਮੇਰਾ ਤਾਂ ਜਨਮ ਹੀ ਬੰਬੇ ਜਾਣ ਖਾਤਰ ਹੋਇਆ, ਮੇਰਾ ਤਾਂ ਮੇਨ ਫੋਕਸ ਹੀ ਬੰਬੇ ਆ, ਮੈਂ ਫਿਲਮ ਡਾਇਰੈਕਟਰ ਬਣਨਾ ਔਰ ਇੱਥੇ ਹੀ ਜਾਣਾ ਮੈਂ, ਅਤੇ ਮੈਂ ਪੱਕਾ ਆਊਂਗਾ।
ਫੋਕਸ। ਹੂੰ ਹੂੰ।
ਹੁਣ ਪਹਿਲੀ ਵਾਰੀ ਬੰਬੇ ਜਾਣਾ ਸੀ ਅਤੇ ਉਸ ਤੋਂ ਬਾਅਦ ਮੈਨੂੰ ਅਜੇ ਕਪੂਰ ਦਾ ਫੋਨ ਆ ਗਿਆ। ਅਜੇ ਕਪੂਰ ਹੁਣ ਇੱਕ ਵੱਖਰੀ ਕੰਪਨੀ ਚਲਾਉਂਦੇ ਨੇ, ਉਹ ਭੂਸ਼ਣ ਦੇ ਕਜ਼ਨ ਨੇ ਜਿਹੜੇ ਟੀ ਸੀਰੀਜ਼ ਦੇ ਮਾਲਕ।
ਅੱਛਾ, ਟੀ ਜੀ। ਹੂੰ।
ਤਾਂ ਉਹਨਾਂ ਨੇ ਆਪਣੀਆਂ ਮੈਨੂੰ ਫੋਨ ਕੀਤਾ, ਮੈਂ ਕਿਹਾ ਜੀ ਕਰਾ ਦਿਓ ਟਿਕਟ। ਉਹ ਕਹਿੰਦੇ ਵੀ ਕੱਲ੍ਹ ਨੂੰ ਜੀ ਤੁਹਾਡੀ 9:30 ਵਜੇ ਫਲਾਈਟ ਆ ਅਤੇ ਤੁਸੀਂ ਪਹਿਲਾਂ ਬਠਿੰਡੇ ਤੋਂ ਤਾਂ ਗੱਡੀ 'ਤੇ ਆਏ ਜਾਓਗੇ, 6-7 ਵਜੇ ਪੰਜਾਬ ਮੇਲ ਪਹੁੰਚਦੀ ਆ। ਅਤੇ ਅਜਮੇਰੀ ਗੇਟ ਵਾਲੇ ਸਾਈਡ 'ਤੇ ਨਾ ਇੱਕ ਕੈਫੇ ਆ, ਉਹਨਾਂ ਟਾਈਮਾਂ 'ਚ ਉਹ ਸਾਰੇ ਮਿਲਣ ਦਾ ਕੇਂਦਰ ਹੁੰਦਾ ਸੀ।
ਜੀ ਜੀ।
ਕਹਿੰਦੇ ਵੀ ਤੁਸੀਂ ਉੱਥੇ ਆ ਜਾਓ, ਸਾਡੇ ਬੰਦੇ ਨਾਲੇ ਤਾਂ ਤੁਹਾਨੂੰ ਗੱਡੀ 'ਤੇ ਏਅਰਪੋਰਟ ਛੱਡ ਦੇਣਗੇ, ਨਾਲੇ ਟਿਕਟਾਂ ਦੇ ਦੇਣਗੇ।
ਏਅਰਪੋਰਟ ਛੱਡ। ਅੱਛਾ।
ਅਤੇ ਮੈਂ ਜਾ ਵੜਿਆ, ਉਤਰਿਆ, ਅਤੇ ਉਹਨਾਂ ਦਿਨਾਂ 'ਚ ਕਿਉਂਕਿ ਦਸੰਬਰ ਦੇ ਦਿਨ ਸੀ, ਨਵੇਂ ਸਾਲ ਦੇ ਪ੍ਰੋਗਰਾਮ ਦੀ ਤਿਆਰੀ ਹੋ ਰਹੀ ਸੀ, ਸ਼ਮਸ਼ੇਰ ਸੰਧੂ ਭਾਜੀ ਬਣਾਉਂਦੇ ਹੁੰਦੇ ਸੀ ਟੀ ਸੀਰੀਜ਼ ਨਾਲ।
ਬਿਲਕੁਲ, ਹਾਂਜੀ ਹਾਂਜੀ।
ਅਤੇ ਟੀ ਸੀਰੀਜ਼ ਦਾ ਨਾ ਦੋ ਕੰਮ ਧਾਰਮਿਕ ਕੰਮ ਕਰਦੇ ਹੁੰਦੇ ਸੀਗੇ ਪ੍ਰੋਜੈਕਟ, ਦੋ ਸਰਦਾਰ ਭਰਾ ਸੀਗੇ ਪ੍ਰੀਤਮ ਅਤੇ ਪ੍ਰਕਾਸ਼। ਅਤੇ ਉਹ ਮੈਨੂੰ ਸਕੁਐਲਸ ਗੱਡੀ 'ਤੇ ਅੱਜ ਵੀ ਮੈਨੂੰ ਯਾਦ ਆ ਵੀ ਉਹ ਆਏ ਅਤੇ ਉਹਨਾਂ ਨੇ ਮੈਨੂੰ ਛੱਡਿਆ, ਉਹਨਾਂ ਨੇ ਮੈਨੂੰ ਟਿਕਟ ਦਿੱਤੀ।
ਅੱਛਾ।
ਅਤੇ ਮੈਂ ਜਦੋਂ ਐਂਟਰ ਕੀਤਾ, ਮੈਂ ਨਾ ਉਦੋਂ ਪਹਿਲਾਂ ਕਦੇ ਏਅਰਪੋਰਟ ਗਿਆ ਸੀ, ਨਾ ਕਦੇ ਜਹਾਜ਼ ਚੜ੍ਹਿਆ ਸੀ। ਤਾਂ ਸਾਹਮਣੇ ਉਹ ਪ੍ਰਿਯੰਕਾ ਚੋਪੜਾ ਤੁਰੀ ਆਵੇ, ਅਤੇ ਪ੍ਰਿਯੰਕਾ ਚੋਪੜਾ ਉਹ ਬਣ ਗਈ ਸੀ, ਹਾਂ, ਪਰ ਫਿਲਮ ਨਹੀਂ ਸੀ ਹਲੇ ਉਹਨੇ ਕੀਤੀ, ਅਤੇ ਉਹ ਫੋਟੋਆਂ ਫੂਟੋਆਂ ਉਹਦੀਆਂ ਬਹੁਤ ਛਪਦੀਆਂ ਸੀ।
ਅੱਛਾ। ਮਿਸ। ਅੱਛਾ।
ਮੈਂ ਬੜਾ ਫੈਨ ਆ ਪ੍ਰਿਯੰਕਾ ਦੀ ਲੁੱਕ ਜਦੋਂ ਮੈਂ ਉਦੋਂ ਦੇਖੀ ਸੀ ਪਹਿਲੀ ਵਾਰੀ, ਅਤੇ ਮੈਨੂੰ ਬੜਾ ਪੋਜੀਟਿਵ ਜਿਹਾ ਫੀਲ ਹੋਇਆ ਕਿ ਯਾਰ ਕਿੱਡੀ ਵੱਡੀ ਗੱਲ ਆ, ਹੈ ਨਾ।
ਹੂੰ।
ਅਤੇ ਮੇਰੇ ਅੱਜ ਵੀ ਯਾਦ ਆ ਜਾਣੀ ਉਹਦੇ ਕਿਹੋ ਜਿਹੇ ਕੱਪੜੇ ਪਾਏ ਸੀ। ਕਦੇ ਮੈਂ ਉਹਨੂੰ ਮਿਲਿਆ ਨਹੀਂ ਜ਼ਿੰਦਗੀ 'ਚ, ਜੇ ਕਦੇ ਮਿਲੂੰਗਾ ਤਾਂ ਉਹਨੂੰ ਮੈਂ ਯਾਦ ਕਰਾਊਂਗਾ। ਮੈਨੂੰ ਇਹ ਵੀ ਪਤਾ ਵੀ ਉਹ ਬਰੇਲੀ ਜਾ ਰਹੀ ਸੀ ਉਸ ਦਿਨ, ਹੈ ਨਾ, ਨਾਲ ਉਹਦੇ 3-4 ਹੋਰ ਔਰਤਾਂ ਬੰਦੇ ਸੀ।
ਅੱਛਾ ਜੀ। ਹੂੰ।
ਚਲੋ ਮੈਂ ਗਿਆ, ਬੈਠਾ ਜਹਾਜ਼ 'ਚ ਬੈਠਾ, ਨਹੀਂ ਉਹਦੇ ਨਾਲ ਕੋਈ ਹੈਲੋ ਹਾਈ ਨਹੀਂ।
ਉਹਦੇ ਨਾਲ ਹੈਲੋ ਹਾਈ ਨਹੀਂ ਹੋਈ ਸੀ? ਅੱਛਾ।
ਅਤੇ ਮੈਂ ਜੀ ਪਹੁੰਚ ਗਿਆ ਬੰਬੇ।
ਹੂੰ।
ਅਤੇ ਬੰਬੇ ਜਾ ਕੇ ਉੱਤਰ ਕੇ ਮੈਨੂੰ ਇਹ ਗੱਲ ਯਾਦ ਆ ਗਈ ਕਿ ਯਾਰ ਮੈਂ ਤਾਂ ਐਂ ਕਿਹਾ ਸੀ ਵੀ ਮੈਂ ਤਾਂ ਯਾਰ ਲੈਂਡ ਕਰੂੰਗਾ, ਅੱਜ ਹੋ ਗਿਆ ਲੈਂਡ ਯਾਰ, ਉਹੀ ਗੱਲ ਹੋ ਗਈ।
ਹਾਂ, ਉਹ ਅੱਜ ਲੈਂਡ ਹੋ ਗਏ। ਹੂੰ।
ਅਤੇ ਟੀ ਸੀਰੀਜ਼ ਵਾਲਿਆਂ ਦਾ ਇੱਕ ਕਾਰ ਭੇਜੀ ਵੀ ਉਹ ਫੱਟੀ ਜਿਹੀ ਲੈ ਕੇ ਖੜ੍ਹੇ। ਮੈਂ ਕਿਹਾ ਵੱਡੀ ਗੱਲ ਆ ਯਾਰ, ਚਲੋ ਬੰਬੇ ਨੇ ਬਹੁਤ ਆਪਾਂ। ਉਹ ਮੈਨੂੰ ਲੈ ਗਿਆ ਅਤੇ ਹੰਸ ਭਾਜੀ ਠਹਿਰੇ ਹੋਏ ਸੀ ਸਨ ਐਂਡ ਸੈਂਡ ਹੋਟਲ 'ਚ, ਅਤੇ ਉੱਥੇ ਹੀ ਮੈਨੂੰ ਉਹ ਗਿਆ ਲੈ ਕੇ। ਪਿੱਛੇ ਤੁਸੀਂ ਇੱਕ ਇੰਟਰਵਿਊ ਬਹੁਤ ਮਸ਼ਹੂਰ ਹੋਈ ਸੀਗੀ, ਮੱਕੜ ਬਾਈ ਨੇ ਕੀਤੀ ਸੀਗੀ ਦੀਪ ਦੀ। ਉਹਦੇ 'ਚ ਦੀਪ ਉਹ ਸਨ ਐਂਡ ਸੈਂਡ 'ਚ ਹੀ ਮਤਲਬ ਗੱਡੀ ਵੀ ਲੈ ਕੇ ਫਿਰਦਾ ਆਪਦੀ, ਉਹਦੇ ਜਿੰਮ 'ਚ ਵੀ ਜਿੰਮ ਕਰਦਾ। ਉਹਦੇ 'ਚ ਮੱਕੜ ਭਾਜੀ ਨੇ ਇਹ ਗੱਲ ਵੀ ਕਹੀ ਸੀ ਕਿ ਅਮਰਦੀਪ ਭਾਜੀ ਵੀ ਇਹਦੇ 'ਚ ਹੀ ਆਏ ਸੀ ਪਹਿਲੀ ਵਾਰ ਉੱਤਰ ਕੇ, ਉਹੀ ਹੋਟਲ ਆ ਉਹ, ਹੈ ਨਾ, ਬੜਾ ਮਸ਼ਹੂਰ ਹੋਟਲ ਆ ਪੁਰਾਣਾ ਉਹ।
ਅੱਛਾ ਜੀ।
ਉੱਥੇ ਪਾਰਟੀਆਂ ਬੜੀਆਂ ਹੁੰਦੀਆਂ ਸੀ ਅਤੇ ਬੜੇ ਉੱਥੇ ਲੋਕ ਇਕੱਠੇ ਹੁੰਦੇ, ਉੱਥੋਂ ਦਾ ਜਿੰਮ ਵੀ ਬੜੇ ਐਕਟਰ ਆਉਂਦੇ ਉੱਥੇ।
ਤੇ ਮੈਂ ਪਹਿਲੇ ਦਿਨ ਹਨਾ, ਚਲੋ ਮੇਰੀ ਇਹ ਗੱਲ ਸੀ ਕਿ ਮੈਂ ਫਿਲਮਾਂ ਬਾਰੇ ਕਿਤਾਬਾਂ, ਮੈਗਜ਼ੀਨ ਇੰਨੇ ਪੜ੍ਹਦਾ ਸੀ ਕਿ ਮੈਂ ਬੰਬੇ ਦੇ ਹੋਟਲਾਂ ਦੇ ਨਾਂ, ਸਟੂਡੀਓ ਦੇ ਨਾਂ, ਰੋਡ ਦੇ ਨਾਂ, ਚੌਂਕਾਂ ਦੇ ਸਭ ਕੁਝ ਮੈਨੂੰ ਪਤਾ ਸੀ। ਉੱਥੋਂ ਦੀਆਂ ਕਲੋਨੀਆਂ ਵੀ ਇੱਥੇ ਬੈਂਡਰਾ, ਇੱਥੇ ਜੂਹੂ, ਇੱਥੇ ਅੰਧੇਰੀ, ਸਭ ਕੁਝ ਪਤਾ ਸੀ ਮੈਨੂੰ।
ਜੀ।
ਬੰਬੇ ਮੈਨੂੰ ਬਹੁਤ ਆਪਣਾ ਲੱਗਿਆ ਹਨਾ। ਤੇ ਮੈਂ ਸਮੁੰਦਰ ਵੀ ਪਹਿਲੀ ਵਾਰੀ ਦੇਖਿਆ ਤੇ ਹੰਸ ਭਾਜੀ ਕੋਲੇ ਮੈਂ 2 ਘੰਟੇ ਰਿਹਾ ਹਨਾ, ਲੰਚ ਕੀਤਾ, ਚਾਹ ਚੂਹ ਪੀਤੀ। ਮੁੜ ਕੇ ਮੈਨੂੰ ਡਰਾਈਵਰ ਕਹਿੰਦਾ ਚਲੋ ਜੀ ਤੁਹਾਨੂੰ ਤੁਹਾਡੇ ਕਮਰੇ 'ਚ ਛੱਡਦੇ ਹਾਂ ਹਨਾ। ਭਾਜੀ ਮੈਨੂੰ ਕਹਿੰਦੇ ਚੱਲ ਜਾ ਆ ਤੂੰ, ਫਿਰ ਸ਼ਾਮ ਨੂੰ ਮਿਲਦੇ ਹਾਂ। ਤੇ ਉਹਨੇ ਮੈਨੂੰ ਲੋਖੰਡਵਾਲਾ ਇਹਨਾਂ ਦਾ ਗੈਸਟ ਹਾਊਸ ਆ ਟੀ ਦਾ, ਉੱਥੇ ਛੱਡਤਾ।
ਟੀ ਸੀਰੀਜ਼ ਦਾ,
ਉਹ ਐਕਚੁਅਲੀ ਇਹਨਾਂ ਨੇ ਘਰ ਬਣਾਇਆ ਸੀ, ਬੰਗਲਾ ਸੀ ਉਹ, ਗੁਲਸ਼ਨ ਜੀ ਨੇ ਬਣਾਇਆ। ਪਰ ਉਹ ਗੁਲਸ਼ਨ ਜੀ ਦੀ ਉਦੋਂ 5-7 ਮਹੀਨਿਆਂ ਬਾਅਦ ਹੀ ਮਰਡਰ ਹੋ ਗਿਆ ਤੇ ਉਹ ਸਾਰਾ ਟੱਬਰ ਨੇ ਉਹ ਛੱਡਤਾ, ਉਹ ਕਿਤੇ ਹੋਰ ਸ਼ਿਫਟ ਹੋ ਗਏ ਤੇ ਉਹਨੂੰ ਇਹਨਾਂ ਨੇ ਗੈਸਟ ਉਹਦੇ ਵਿੱਚ ਮੈਂ ਜਾ ਕੇ, ਮਤਲਬ ਸਾਰਾ ਖਾਲੀ ਸੀਗਾ, ਮੈਨੂੰ ਕਮਰਾ ਮਿਲ ਗਿਆ ਇੱਕ ਦੇਤਾ ਉਹਨਾਂ ਨੇ।
ਸ਼ਿਫਟ ਹੋ ਗਿਆ ਗੈਸਟ ਹਾਊਸ ਬਣਾ।
ਉੱਥੇ ਮੇਰੇ ਕੋਲੇ ਰਸੋਈਆ ਸੀ, ਇੱਕ ਨੌਕਰ ਸੀ, ਇਹ ਭੂਸ਼ਣ ਦੀ ਫਰਾਰੀ ਖੜੀ ਉੱਥੇ ਹੈ ਨਾ, ਬੀਚ ਸਕੂਟਰ ਜੇ ਖੜੇ। ਤੇ ਉਹਦੇ ਲੈਫਟ ਸਾਈਡ ਸੀ ਨਾ ਘਰ, ਉਹਦੇ ਬਾਹਰ ਲਿਖਿਆ ਹੋਇਆ ਸੀ ਅਰਜੁਨ ਵਿਲਾ।
ਅੱਛਾ।
ਤੇ ਮੈਨੂੰ ਇਹ ਗੱਲ ਪਤਾ ਸੀ ਕਿ ਬੋਨੀ ਕਪੂਰ ਦੇ ਮੁੰਡੇ ਦਾ ਨਾਂ ਅਰਜੁਨ ਆ ਤੇ ਉਹਦੇ ਘਰ ਦਾ ਨਾਂ ਅਰਜੁਨ ਵਿਲਾ। ਤੇ ਇਹ ਅਰਜੁਨ ਕਪੂਰ ਉਦੋਂ ਛੋਟਾ ਜਿਹਾ ਹੁੰਦਾ ਹਨਾ, ਸਾਈਕਲ ਜਿਹਾ ਚਲਾਉਂਦਾ ਫਿਰਦਾ, ਇਹਦੇ ਦੰਦਾਂ ਤੇ ਉਹ ਤਾਰ ਜੀ ਲੱਗੀ ਵੀ ਤੇ ਐਨਕਾਂ ਲੱਗੀਆਂ।
ਅੱਛਾ,
ਜਿਹੜਾ ਸੱਜੇ ਹੱਥ ਵਾਲਾ ਘਰ ਸੀ ਉਹਦੇ ਨਾਲ, ਉਹ ਬਾਈ ਜੀ ਰਮੇਸ਼ ਸਿੱਪੀ ਦਾ ਘਰ ਸੀ, ਸ਼ੋਲੇ ਦੇ ਡਾਇਰੈਕਟਰ ਦਾ। ਤੇ ਸ਼ੋਲੇ ਉਹ ਫਿਲਮ ਸੀ ਜਿਹਦੇ ਕਰਕੇ ਮੈਂ ਸੁਪਨਾ ਲਿਆ ਸੀ ਕਿ ਮੈਂ ਜ਼ਿੰਦਗੀ 'ਚ ਡਾਇਰੈਕਟਰ ਹੀ ਬਣਨਾ।
ਡਾਇਰੈਕਟਰ ਦੇ।
ਮੈਂ ਆਪਦੇ ਬਾਪੂ ਨਾਲ ਦੇਖੀ ਸੀ ਸ਼ੋਲੇ, 1975 'ਚ ਆਈ ਆ ਤੇ ਮੈਂ ਉਦੋਂ 8 ਸਾਲਾਂ ਦਾ ਸੀ।
ਅੱਛਾ
ਮੈਂ ਮਤਲਬ ਸ਼ੋਲੇ ਦੇਖ ਕੇ ਆਪਦੇ ਬਾਪੂ ਨੂੰ ਇਹ ਗੱਲ ਪੁੱਛੀ ਸੀ ਵੀ ਕੌਣ ਬਣਾਉਂਦਾ ਹੁੰਦਾ ਫਿਲਮ ਤੇ ਕੀ ਗੱਲਬਾਤ ਹੁੰਦੀ ਆ, ਤੇ ਬਾਪੂ ਜੀ ਨੂੰ ਕਾਫੀ ਚੀਜ਼ਾਂ ਪਤਾ ਸੀ। ਤਾਂ ਮੈਂ ਮਨ 'ਚ ਇਹ ਗੱਲ ਸੋਚ ਲਈ ਸੀ ਕਿ ਮੈਂ ਡਾਇਰੈਕਟਰ ਬਣੂੰਗਾ। ਪੁਖਰਾਜ ਸਿਨੇਮੇ 'ਚ ਲੱਗੀ ਸੀ ਉਹ, ਮੈਨੂੰ ਬੜੀ ਫੀਲ ਆਈ ਕਿ ਯਾਰ ਇੱਧਰ ਕਮਾਲ ਯਾਰ। ਉਹ ਮੇਰਾ ਕਮਰਾ ਵੀ ਉਹਦੇ ਮਤਲਬ ਕੰਧ ਦੇ ਦੂਜੇ ਪਾਸੇ ਰਮੇਸ਼ ਸਿੱਪੀ ਰਹਿੰਦਾ ਯਾਰ, ਜਿਹਨੇ ਸ਼ੋਲੇ ਬਣਾਈ ਹੈ।
ਜੀ ਜੀ।
ਤੇ ਉਦੋਂ ਬਾਅਦ ਆਉਂਦੇ ਜਾਂਦੇ ਰਹੇ, ਕੰਮ ਕੀਤਾ ਟੀ ਸੀਰੀਜ਼ ਨਾਲ। ਹੁਣ ਉਸ ਤੋਂ ਬਾਅਦ ਦੇਖੋ ਜਦੋਂ ਤੁਸੀਂ ਮੈਂ ਦੀਪ ਨਾਲ ਜਾਂਦਾ ਮਿਲਦਾ ਹਨਾ, ਫਿਰ ਮੈਂ ਜਦੋਂ ਜੋਰਾ ਬਣਾਉਣਾ ਤਾਂ ਉਹਦੇ 'ਚ ਧਰਮਿੰਦਰ ਕੰਮ ਕਰਦੇ ਨੇ ਜਿਹੜੇ ਸ਼ੋਲੇ ਦੇ ਹੀਰੋ ਨੇ।
ਸ਼ੋਲੇ ਦੇ ਹੀਰੋ।
ਮਤਲਬ ਇਹ ਕਿੱਦਾਂ ਜੁੜੀਆਂ ਵੀਆਂ ਗੱਲਾਂ ਨੇ ਸਾਰੀਆਂ।
ਉੱਥੇ ਜਦੋਂ ਪਹਿਲੀ ਵਾਰ ਮੈਂ ਜਿਹੜਾ ਗਿਆ ਨਾ, ਉੱਥੇ ਇੱਕ ਗੀਤਕਾਰ ਮੁੰਡੇ ਸੀਗੇ, ਭਰਾ ਨੇ ਆਪਣੇ, ਜੋੜੀ ਆ ਉਹ, ਸ਼ਾਮ ਸਿੰਘ ਤੇ ਬਲਕਾਰ ਸਿੰਘ, ਉਹ ਗੁਰਦਾਸਪੁਰ ਦੇ ਕਿਸੇ ਪਿੰਡ ਤੋਂ ਆ।
ਅੱਛਾ।
ਸਰਦਾਰ ਨੇ ਦੋਨੇ ਅੰਮ੍ਰਿਤਧਾਰੀ। ਮੈਂ ਬੜਾ ਉਹਨਾਂ ਨੂੰ ਹੱਸਦਾ ਹੁੰਦਾ, ਮੈਂ ਕਿਹਾ ਯਾਰ ਵੀ ਪਿੰਡ ਦੇ ਸਰਦਾਰ ਅੰਮ੍ਰਿਤਧਾਰੀ ਗੁਰਦਾਸਪੁਰੀਏ ਤੇ ਉਹ ਗੀਤਕਾਰ ਹਿੰਦੀ ਚ ਬਣਨ ਚਲੇ ਗਏ ਯਾਰ, ਹਨਾ, ਬੰਬੇ।
ਉਹ ਵੀ। ਹਾਂ।
ਪੰਜਾਬੀ ਵੀ ਲਿਖਦੇ ਸੀ। ਚਲੋ ਸਾਡੇ ਭਰਾ ਆਪਾਂ ਉਹੀ ਸ਼ਰਾਰਤ ਉਹਨਾਂ ਨਾਲ ਚੱਲਦੀ ਰਹਿੰਦੀ। ਤੇ ਪਹਿਲੀ ਵਾਰੀ ਉੱਥੇ ਮਿਲੇ ਮੈਨੂੰ ਉਹ। ਉਹ ਦੂਜੇ ਤੀਜੇ ਦਿਨ ਮੈਨੂੰ ਬਲਕਾਰ ਛੋਟਾ ਮੈਨੂੰ ਕਹਿੰਦਾ, ਭਾਈ ਤੁਸੀਂ ਕਾਹਦੇ ਤੇ ਆਏ ਹੋ? ਮੈਂ ਕਿਹਾ, ਕਹਿੰਦਾ ਮਤਲਬ ਤੁਸੀਂ ਬਠਿੰਡਿਓਂ ਟ੍ਰੇਨ ਤੇ ਆਏ ਹੋ, ਜਹਾਜ਼ ਤੇ ਆਏ ਹੋ, ਕਾਹਦੇ ਤੇ ਆਏ ਹੋ? ਮੈਂ ਬਹੁਤ ਕਮਾਲ ਦਾ ਜਵਾਬ ਮੇਰੇ ਮੂੰਹੋਂ ਨਿਕਲਿਆ ਉੱਥੇ ਬਾਈ ਜੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੈਂ ਆਪਦੇ ਗੀਤ ਤੇ ਚੜ੍ਹ ਕੇ ਆਇਆ।
ਹਾਏ, ਕੀ ਬਾਤ ਹੈ,
ਉਹ ਕਹਿੰਦਾ ਭਾਜੀ ਕਿਆ ਬਾਤ ਹੈ ਯਾਰ।
ਕੀ ਬਾਤ ਹੈ।
ਮੈਂ ਕਿਹਾ ਬਸ ਇਹੀ ਆ ਕਲਾ ਸਾਡੀ।
ਇਹੀ ਗੱਲ।
ਮੈਂ ਨਵਿਆਂ ਨੂੰ ਇਹੀ ਕਹਿਣਾ ਹੁੰਦਾ ਕਿ ਤੁਸੀਂ ਖੂਹ 'ਚ ਪੱਟ ਕੇ ਉਹਦੇ 'ਚ ਬਹਿ ਕੇ ਕੁਛ ਕਰ ਦਿਓ, ਜੇ ਤੁਹਾਡੀ ਗੱਲ ਹਿੱਟ ਹੋ ਗਈ, ਨਿਕਲ ਗਈ, ਤਾਂ ਤੁਹਾਨੂੰ ਦੁਨੀਆ ਛੱਡਦੀ ਨਹੀਂ, ਉਹ ਤੁਹਾਨੂੰ ਕਿਤੋਂ ਵੀ ਬੁਲਾ ਲੈਣਗੇ।
ਹਾਂ। ਹਿੱਟ। ਹੂੰ।
ਸਾਡੀਆਂ ਕੰਪਨੀਆਂ, ਬੰਬੇ ਫਿਲਮ ਇੰਡਸਟਰੀ, ਕਲਾ ਦਾ ਫੀਲਡ ਇਹੋ ਜਿਹਾ।
ਇਹੋ ਜਿਹਾ।
ਕਿਉਂਕਿ ਮੈਂ ਨਾ ਉੱਥੇ ਇੱਕ ਹੋਰ ਗੱਲ ਬਹੁਤ ਕਮਾਲ ਦੀ ਹੈ, ਮੈਂ ਅਦਨਾਨ ਸਾਮੀ ਨੂੰ ਟੀ ਸੀਰੀਜ਼ ਦੇ ਆਫਿਸ 'ਚ ਬਾਹਰ ਬੈਠੇ ਦੇਖਿਆ ਤੇ ਉਹਨੂੰ ਕੋਈ ਅੰਦਰ, ਮਤਲਬ ਉਹਦੀ ਉਹ ਕੈਸਟ ਲੈ ਕੇ ਆਇਆ ਉਹਦਾ ਮਾਸਟਰ, ਤੇ ਕੋਈ ਸੁਣਦਾ ਨਹੀਂ ਸੀ।
ਅੱਛਾ ਜੀ। ਮਾਸਟਰ ਤਿਆਰ। ਹੂੰ ਹੂੰ।
ਤੇ ਜਦੋਂ ਉਹਨੇ ਕੈਸਟ, ਉਹ ਫਸਟ ਕੈਸਟ ਸੀ ਜਿਹੜੀ ਉਹਨੇ ਮੈਗਨਾ ਸਾਊਂਡ ਨੂੰ ਦੇਤੀ, ਉਹ ਹਿੱਟ ਹੋ ਗਈ। ਮੁੜ ਕੇ ਇਹਨਾਂ ਨੇ ਸਾਈਨ ਕਰ ਲਿਆ ਉਹਨੂੰ, ਹਨਾ, ਤਿੰਨ ਕੈਸਟਾਂ ਕੀਤੀਆਂ, ਕਰੋੜਾਂ ਰੁਪਈਏ ਇਹਨੂੰ ਦਿੱਤੇ। ਤੇ ਮੈਂ ਅਜੇ ਕਪੂਰ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਬੜੇ ਜ਼ਾਲਮ ਬੰਦੇ ਹੋ ਵੀ ਇਹ ਬੰਦਾ ਪਹਿਲਾਂ ਇੱਥੇ ਬਹਿ ਕੇ ਮੁੜ ਗਿਆ, ਉਦੋਂ ਤੁਸੀਂ ਪੁੱਛਿਆ ਨਹੀਂ ਤੇ ਹੁਣ ਤੁਸੀਂ ਇਹਨੂੰ ਐ।
ਮੁੜ ਗਿਆ।
ਉਹਨੇ ਵੀ ਬਹੁਤ ਕਮਾਲ ਦੀ ਗੱਲ ਮੈਨੂੰ ਦੱਸੀ। ਮੈਨੂੰ ਕਹਿੰਦਾ ਭਾਜੀ ਹਮ ਨਾ किसी को हिट करने में कोई मेहनत नहीं करते, हमारा इसमें कोई इंटरेस्ट नहीं है, आप कहीं पे भी हिट हो जाओ हम आपको ले आएंगे।